ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH। ਮੈਂ ਕਈ ਵਾਰੀ ਜ਼ਿਕਰ ਕਰਦਾ ਹੁੰਦਾ ਹੈ ਕਿ ਸੰਬੰਧਿਤ ਮਹਿਕਮਾ ਵੀ ਕੁੰਭਕਰਨੀ ਨੀਂਦ ਸੁੱਤਾ ਹੁੰਦਾ, ਉਹ ਜਾਗ ਪੈਂਦਾ, ਜਿਹੜੇ ਕੰਮ ਲਈ ਡਿਊਟੀ ਲੱਗੀ ਹੁੰਦੀ ਆ ਉਹ ਡਿਊਟੀ ਪ੍ਰੋਪਰ ਪੂਰੀ ਕਰ ਦਿੰਦਾ ਹੈ, ਲੋਕਾਂ ਦੀ ਸਮੱਸਿਆ ਵੀ ਹੱਲ ਹੋ ਜਾਂਦੀ ਆ, ਸਾਨੂੰ ਵੀ ਤਸੱਲੀ ਹੋ ਜਾਂਦੀ ਆ ਵੀ ਪਬਲਿਕ ਜਿਹੜੀ ਆ ਇਹਦੀ ਸਮੱਸਿਆ ਖਤਮ ਹੋ ਗਈ, ਉਹ ਵੀ ਸਾਡੇ ਜ਼ਰੀਏ। ਅੱਛਾ, ਦੇਖਣ ਵਾਲੀ ਹੁਣ ਇਹ ਗੱਲ ਆ ਵੀ ਇੱਥੇ ਇੱਕ ਲੈਟਰੀਨਾਂ ਦਾ ਜਿਹੜਾ ਸੀ ਉਹ ਤਕੜੀ ਸਮੱਸਿਆ ਸੀ। ਜਦੋਂ ਨਿਊਜ਼ ਲੱਗੀ ਮਹਿਕਮੇ ਨੇ ਉਹਦਾ ਜਲਦੀ ਹੱਲ ਕਰ ਦਿੱਤਾ। ਉਸ ਤੋਂ ਉਪਰੰਤ ਜਿਹੜੀ ਸੀ ਉਹਨਾਂ ਦੀ ਲੋਕਾਂ ਵੱਲੋਂ ਅਤੇ ਸਾਡੇ ਵੱਲੋਂ ਇਹ ਸ਼ਲਾਘਾ ਵੀ ਕੀਤੀ ਗਈ ਵੀ ਬਹੁਤ ਵਧੀਆ ਕੰਮ ਆ। ਅੱਛਾ, ਦੂਸਰੇ ਪਾਸੇ ਕੀ ਹੋਇਆ, ਹੁਣ ਮੈਂ ਅੱਜ ਛੋਟੀ ਜਿਹੀ ਇੱਕ ਝਾਤ ਪਾਉਣ ਲੱਗਿਆ ਜਿਹੜੀ ਕਿ ਦੱਸਣਾ ਚਾਹੁੰਦਾ ਹੈ ਵੀ ਤੁਸੀਂ ਦੇਖੋ ਵੀ ਇੱਕ ਮਨੁੱਖੀ ਰੂਪ ਦੇ ਵਿੱਚ ਵੀ ਜਾਨਵਰ ਹੁੰਦੇ ਆ, ਜਿਨ੍ਹਾਂ ਜਾਨਵਰਾਂ ਦੀ ਅੱਜ ਮੈਂ ਤੁਹਾਨੂੰ ਪਛਾਣ ਕਰਵਾਊਂਗਾ ਵੀ ਇਹ ਜਾਨਵਰ ਕੀ ਚੀਜ਼ ਆ। ਅੱਛਾ, ਜਾਨਵਰਾਂ ਦੇ ਵਿੱਚ ਵੀ ਇਨਸਾਨ ਹੁੰਦੇ ਆ, ਉਹ ਕੀ ਚੀਜ਼ ਹੁੰਦੇ ਆ। ਅੱਛਾ ਜੀ, ਇੱਕ ਤੋਤਾ ਨਾਮ ਦਾ ਜਾਨਵਰ ਹੁੰਦਾ ਹੈ ਜਿਹੜਾ ਕਿ ਕਾਫੀ ਖਾਸ ਕਰਕੇ ਬੱਚਿਆਂ 'ਚ ਰਹਿ ਕੇ, ਪਰਿਵਾਰਾਂ 'ਚ ਰਹਿ ਕੇ ਜਿਹੜੀ ਗੱਲ ਵੀ ਅਸੀਂ ਕਰਦੇ ਆ ਉਹ ਤੋਤਾ ਜਿਹੜਾ ਉਹ ਬਹੁਤ ਵਧੀਆ ਸਿੱਖਿਆ ਲੈ ਕੇ ਭਗਵਾਨ ਦੇ ਨਾਮ ਤੱਕ ਜਪ ਜਾਂਦਾ ਹੈ ਕਿ ਤੋਤਾ ਰਾਮ ਗੰਗਾ ਰਾਮ ਇਹ ਉਹ ਜਿਹੜੀ ਮਰਜ਼ੀ ਗੱਲ ਚਾਹੁੰਦੇ ਉਹ ਨਿਕਲ ਜਾਂਦੀ ਆ। ਅੱਛਾ, ਦੂਸਰੇ ਪਾਸੇ ਲੈ ਕੇ ਇੱਕ ਇਨਸਾਨੀਅਤ ਜਾਨਵਰਾਂ ਦੀ ਗੱਲ। ਅੱਛਾ, ਮੂੰਹ ਦੇ ਵਿੱਚੋਂ ਤਾਂ ਜਾਨਵਰਾਂ ਵਾਲੀ ਜੀਭ ਸਭ ਕੁਝ ਲਟਕਦਾ, ਜਿਹੜੇ ਹੈਗੇ ਆ ਲੱਛਣ ਉਹ ਬਿਲਕੁਲ ਜਾਨਵਰਾਂ ਵਰਗੇ, ਜਿਸ ਤਰ੍ਹਾਂ ਕਿ ਉਹ ਵੀ ਅਪਰਾਧਕ ਅਤੇ ਜਿਹੜੇ ਗੈਰ ਕਾਨੂੰਨੀ ਅਤੇ ਜਿਹੜੇ ਇੱਕ ਮਰੀ ਜ਼ਮੀਰ ਆ ਅਜਿਹੇ ਜਿਹੜੇ ਕੰਮ ਕਰਨੇ ਆ ਉਹਨੇ। ਇਸ ਸੰਬੰਧ ਦੇ ਵਿੱਚ ਮੈਂ ਉੱਥੇ ਹੀ ਫੇਰ ਜਗ੍ਹਾ ਪਹੁੰਚਿਆ ਵੀ ਜਿੱਥੇ ਸਭ ਦਾ ਸਮੱਸਿਆ ਹੱਲ ਹੋਈ ਸੀ, ਮੰਡੀ ਬਰੀਵਾਲਾ ਦੀ ਅਨਾਜ ਮੰਡੀ ਵਿੱਚ। ਇੱਥੇ ਸਭ ਕੁਝ ਮਹਿਕਮੇ ਨੇ ਠੀਕ ਕਰਤਾ। ਆਸ-ਪਾਸ ਦੇ ਜਿਹੜੇ ਹੈਗੇ ਆ ਦੋ ਦਰਜਨ ਆੜ੍ਹਤੀ ਭਾਈਚਾਰਾ, ਉਹਨਾਂ ਵੱਲੋਂ ਵੀ ਇਸ ਚੀਜ਼ ਦਾ ਸਵਾਗਤ ਕੀਤਾ ਗਿਆ, ਪਬਲਿਕ ਵੱਲੋਂ ਵੀ ਕੀਤਾ ਗਿਆ ਵੀ ਸੰਬੰਧਿਤ ਮਹਿਕਮੇ ਨੇ, ਜ਼ਿਲ੍ਹਾ ਪ੍ਰਸ਼ਾਸਨ ਨੇ ਬਹੁਤ ਤੁਰੰਤ ਅਸਰ ਕਰਕੇ ਉਹਨਾਂ ਦੀ ਸਮੱਸਿਆ ਦਾ ਹੱਲ ਕੀਤਾ। ਜਿਹੜਾ ਕਿ ਬਾਥਰੂਮਾਂ ਦੀ ਮੁਸ਼ਕਲ ਆ ਰਹੀ ਸੀ, ਟੁੱਟੀ ਫੁੱਟੀ ਸਭ ਨੂੰ ਮੁਰੰਮਤ ਕਰਕੇ ਅਤੇ ਲੋਕਾਂ ਨੂੰ ਘਰ ਵਰਗੀ ਸਹੂਲਤ ਦੇ ਕੇ ਉਹ ਬਣਾ ਦਿੱਤਾ ਗਿਆ। ਪਰ ਹੁਣ ਇੱਥੇ ਲੋਕ ਕਰ ਕੀ ਰਹੇ ਆ? ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਸਭ ਤੋਂ ਪਹਿਲਾਂ ਤਾਂ ਇਹ ਜਿਹੜੀ ਉੱਥੇ ਪ੍ਰਸ਼ੰਸਾ ਕਰਦੇ ਆ ਵੀ ਮਹਿਕਮੇ ਨੇ ਕਿੱਡਾ ਵਧੀਆ ਬਾਥਰੂਮ ਬਣਾਇਆ ਸੀ, ਇਹਦੀ ਦਿਖਾਈ ਜਾਵੇ। ਚਾਰ ਚਫੇਰਿਓਂ ਜਿਹੜਾ ਸੀ ਪਰਦਾ ਕਰਕੇ ਇਹਨਾਂ ਨੂੰ ਲੋਕਾਂ ਦੀ ਸੁਰੱਖਿਆ ਜਿਹੜੀ ਸੀ। ਇਧਰਲੇ ਪਾਸੇ ਮੈਂ ਕਹੂੰਗਾ ਵੀ ਚਾਰ ਚਫੇਰਾ ਇਹਦਾ ਮਾਰ ਕੇ ਦਿਖਾਇਆ ਜਾਵੇ। ਕੰਮ ਕਰ ਦਿੱਤਾ, ਜ਼ਰੂਰ ਕਰ ਦਿੱਤਾ, ਪਰ ਇੱਥੇ ਆਣ ਕੇ ਫਿਰ ਕੀ ਸਮੱਸਿਆ ਆਉਂਦੀ, ਉਹ ਮੈਂ ਅੱਗੇ ਜਾ ਕੇ ਦੱਸਦਾ। ਇੱਥੇ ਆ ਕੇ ਇਹ ਸਮੱਸਿਆ ਬਣੀ, ਉਹਨਾਂ ਨੇ ਤਾਂ ਇੱਕ ਇਨਸਾਨ ਬਣ ਕੇ ਦਿਖਾ ਦਿੱਤਾ, ਸਾਰਾ ਕੰਮ ਕਰਕੇ ਸੈੱਟ ਕਰਕੇ ਲੋਕਾਂ ਦੇ ਸਪੁਰਦ ਕਰ ਦਿੱਤਾ। ਪਰ ਅਜਿਹੇ ਲੋਕ ਕਈ ਆ, ਮੈਂ ਇਤਰਾਜ਼ਯੋਗ ਜਿਹੜੀ ਹੈ ਵੀਡੀਓ ਪਬਲਿਕ ਦੇ ਸਾਹਮਣੇ ਨਹੀਂ ਲੈ ਕੇ ਆਉਂਦਾ, ਕਿਉਂਕਿ ਸੂਪ ਵਗੈਰਾ ਇਹ ਚੀਜ਼ਾਂ ਚੰਗੀਆਂ ਨਹੀਂ ਹੈ ਪਬਲਿਕ ਕਰਨੀਆਂ। ਉਹ ਕੀ ਕਰ ਰਹੇ ਆ ਜੀ, ਇੱਥੇ ਆਣ ਕੇ ਲੈਟਰੀਨ ਬਾਥਰੂਮ ਦੀ ਬਜਾਏ ਜਿਹੜੇ ਲੈਟਰੀਨ ਅੰਦਰ ਕਰਨੀ ਆ, ਉਹ ਜਿੱਥੇ ਬਣੀਆਂ ਹੋਈਆਂ, ਉਹ ਅੰਦਰ ਦੀ ਬਜਾਏ ਲੈਟਰੀਨਾਂ ਇੱਥੇ ਬਾਹਰ ਕਰਨੀਆਂ ਸ਼ੁਰੂ ਕਰ ਦਿੱਤੀਆਂ। ਜਿਹੜਾ ਇੱਕ ਪੂਰੀ ਤਰ੍ਹਾਂ, ਜਿਵੇਂ ਮੈਂ ਕਿਹਾ ਵੀ ਜਾਨਵਰਾਂ ਵਰਗੀ ਜ਼ਿੰਦਗੀ ਜਿਊਣ ਵਾਲੇ ਲੋਕ ਆ, ਉਹ ਚੰਗੀਆਂ ਸਹੂਲਤਾਂ ਦੀ ਕਦਰ ਨਹੀਂ ਕਰਦੇ। ਇਸ ਕਰਕੇ ਲੋਕਾਂ ਵੱਲੋਂ ਕੱਲ੍ਹ ਰਾਏ ਮਿਲੀ ਸੀ ਵੀ ਇਹਨਾਂ ਨੂੰ ਹੋਰ ਵਧੀਆ ਬਣਾ ਕੇ ਸੁੰਦਰ ਤੇ ਇੱਥੇ ਕੋਈ ਠੇਕੇਦਾਰੀ ਸਿਸਟਮ ਚਲਾ ਕੇ ਇਹਨੂੰ ਤਾਲਾ ਆਦਿ ਲਾਇਆ ਜਾਵੇ ਅਤੇ ਜਿਹੜਾ ਠੇਕੇ ਤੇ ਲਵੇ ਨਾ, ਉਹ ਆਪਣੇ ਆਪ ਹੀ ਇਹ ਲੋਕਾਂ ਨੂੰ ਜਿਹੜਾ ਉਹ ਸਿੱਧੇ ਰਸਤੇ ਪਾ ਸਕਦਾ। ਅਸੀਂ ਆਸ ਕਰਦੇ ਹਾਂ ਵੀ ਇਸ ਖਬਰ ਤੋਂ ਸੇਧ ਲੈ ਕੇ ਜਿਹੜੇ ਵੀ ਕੋਈ ਵਿਅਕਤੀ ਇਹਦੇ ਵਿੱਚ ਬਾਥਰੂਮ ਦੀ ਥਾਂ ਤੇ ਲੈਟਰਿਨ ਕਰਦੇ, ਗੰਦ ਮਾਰਦੇ ਆ, ਉਹਨਾਂ ਨੂੰ ਸੰਕੋਚ ਕਰਨੀ ਚਾਹੀਦੀ ਆ। ਜਿਹੜੇ ਲੋਕਾਂ ਲਈ ਇਹ ਸਹੂਲਤ ਬਣੀ ਆ, ਉਹਨਾਂ ਲਈ ਨਰਕ ਨਾ ਬਣਾਇਆ ਜਾਵੇ। ਇਸ ਕਰਕੇ ਜਾਨਵਰਾਂ ਤੋਂ ਬੰਦਿਆਂ ਦੇ ਰੂਪ ਦੇ ਵਿੱਚ ਆਣ ਕੇ ਵਧੀਆ ਜਿਹੜਾ ਉਹ ਸੰਕੇਤ ਦੇਣਾ ਚਾਹੀਦਾ।